ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਰਵੀ ਧੂਰੀ ਵਾਲਾ ਫੇਸਬੁੱਕ 'ਤੇ ਪੇਜ ਹੈ ਅਤੇ ਆਰ ਕੇ ਫਿਫਟੀ ਨਾਈਨ ਆਪਣਾ YouTube 'ਤੇ ਚੈਨਲ ਹੈ ਅਤੇ Instagram I D ਹੈਗੀ ਹੈ R K fifty nine kennel। ਅਤੇ ਆਪਾਂ ਤੁਹਾਨੂੰ ਵੀਡੀਓ ਤੁਹਾਡੇ ਲਈ ਵੱਖਰੀਆਂ ਵੱਖਰੀਆਂ ਲਿਆਂਦੇ ਰਹਿੰਦੇ ਹਾਂ, ਡੌਗ ਸ਼ੋਅ ਦੀ ਵੀ ਲਿਆਂਦੇ ਰਹੇ ਹਾਂ, ਹੁਣ puppy ਦੀਆਂ ਵੀ ਆਪਣੇ Instagram I D 'ਤੇ ਵੀ ਅਤੇ YouTube channel 'ਤੇ ਵੀ puppy ਦੀਆਂ ਫੋਟੋ ਵੀਡੀਓ ਪੈਂਦੀ ਰਹਿਣਗੀਆਂ। ਅਤੇ ਕੋਈ ਵੀ ਹੋਰ ਬਰੀਡ ਦੀ ਇਨਕੁਆਇਰੀ ਕਰਨੀ ਹੋਵੇ ਤਾਂ ਆਪਣੇ YouTube channel 'ਤੇ Instagram 'ਤੇ ਵਿਜ਼ਿਟ ਕਰੋ ਅਤੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਸਬਸਕ੍ਰਾਈਬ ਕਰੋ। YouTube channel ਆਪਣਾ R K fifty nine kennel ਅਤੇ Instagram I D ਵੀ ਹੈ R K fifty nine kennel ਅਤੇ Facebook page ਹੈ ਰਵੀ ਧੂਰੀ ਵਾਲਾ, ਇਹਨੂੰ ਵੀ Follow ਕਰੋ। ਅਤੇ ਆਪਾਂ ਤੁਹਾਡੇ ਵਾਸਤੇ ਅਲੱਗ-ਅਲੱਗ ਬਰੀਡ ਦੇ ਹਰ ਕਿਸਮ ਦੇ puppy ਫੁੱਲ ਹੈਲਥੀ ਕੁਆਲਿਟੀ ਦੇ ਵੀ ਵਧੀਆ ਕੁਆਲਿਟੀ ਦੇ ਬੱਚੇ ਤੁਹਾਨੂੰ ਲਿਆਂਦੇ ਰਹਿੰਦੇ ਹਾਂ। ਹੁਣ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ husky ਦੇ ਬਲੈਕ ਵਾਈਟ ਦੇ ਵਿੱਚ, ਬਲੂ ਆਈ ਦੇ ਵਿੱਚ, ਮੇਲ ਫੀਮੇਲ ਆਲ ਟਾਈਪ ਦੇ puppy ਹੈਗੇ ਨੇਗੇ, ਠੀਕ ਹੈ ਨਾ। ਤਾਂ ਤੁਸੀਂ puppy ਦੇ ਬਾਰੇ ਇਨਕੁਆਇਰੀ ਕਰਨੀ ਹੋਵੇ ਤਾਂ ਉਹ ਵੀ ਇਨਕੁਆਇਰੀ ਕਰ ਸਕਦੇ ਹੋ। ਰੇਟ ਵਾਈਜ਼ ਮੇਲ ਫੀਮੇਲ ਦਾ, ਠੀਕ ਹੈ ਨਾ, ਉਹ ਤੋਂ ਤੁਸੀਂ ਕਾਲ ਕਰੋਗੇ ਤਾਂ ਤੁਹਾਨੂੰ ਦੱਸ ਦਿੱਤਾ ਜਾਏਗਾ ਮੇਲ ਫੀਮੇਲ ਦਾ। ਅਤੇ ਆਲ ਓਵਰ ਇੰਡੀਆ ਡਿਲੀਵਰੀ ਹੈ, ਤਾਂ ਡਿਲੀਵਰੀ ਦੇ ਜਿਹੜੇ ਚਾਰਜ ਹੋਣਗੇ ਉਹ ਐਕਸਟਰਾ ਹੋਣਗੇ, ਉਹ ਲੋਕੇਸ਼ਨ ਵਾਈਜ਼ ਹੋਣਗੇ। ਬਾਕੀ ਜਿਹੜੇ ਆਪਣੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ Follow ਕਰੋ, ਠੀਕ ਹੈ। ਆਪਣੇ Facebook page 'ਤੇ ਉਹ ਤਾਂ Follow ਕਰੋ ਉਹਨੂੰ ਵੀ ਅਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰੋ। ਅਤੇ ਨਾਲ ਹੀ ਮੈਂ ਤੁਹਾਨੂੰ ਇਹਦੇ ਫਾਦਰ ਦੀ ਵੀਡੀਓ ਵੀ ਨਾਲ ਅਟੈਚ ਕਰ ਦਿੱਤੀ ਹੈ, ਤਾਂ ਤੁਸੀਂ ਦੇਖ ਸਕਦੇ ਹੋ ਕੁਆਲਿਟੀ ਵਾਈਜ਼, ਠੀਕ ਹੈ ਨਾ, ਬੱਚੇ ਦਾ ਫਾਦਰ ਦੀ ਕੁਆਲਿਟੀ। ਅਤੇ ਬਾਕੀ ਆਪਣੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ। ਓਕੇ YouTube family, ਧੰਨਵਾਦ ਤੁਹਾਡਾ, ਧੰਨਵਾਦ ਜੀ ਸਾਰਿਆਂ ਦਾ। ਓਕੇ ਜੀ।